ਕੱਲ੍ਹ ਤੋਂ ਮੇਰਾ ਭਰਾ ਮਿਸਿੰਗ ਹੈ। ਸਵੇਰੇ ਗਿਆਰਾਂ ਵਜੇ ਬੁਲਟ ਲੈ ਕੇ ਗਿਆ ਸੀ ਇੱਥੋਂ ਘਰੋਂ। ਸਤਿ ਸ਼੍ਰੀ ਅਕਾਲ ਜੀ, ਮੈਂ ਬਾਰਨ ਪਿੰਡ ਤੋਂ ਹਾਂ। ਕੱਲ੍ਹ ਤੋਂ ਮੇਰਾ ਭਰਾ ਮਿਸਿੰਗ ਹੈ। ਸਵੇਰੇ ਗਿਆਰਾਂ ਵਜੇ ਬੁਲਟ ਲੈ ਕੇ ਗਿਆ ਸੀ ਇੱਥੋਂ ਘਰੋਂ। ਹੰਸਾਲੀ ਸਾਹਿਬ ਜਾਂਦਾ ਹੈ ਜੀ ਉਹ ਹਰ ਐਤਵਾਰ, ਅਤੇ ਘਰੋਂ ਇਹੀ ਕਹਿ ਕੇ ਗਿਆ ਸੀ ਵੀ ਮੈਂ ਹੰਸਾਲੀ ਸਾਹਿਬ ਚੱਲਿਆ, ਬਟ ਕੱਲ੍ਹ ਦੀ ਉਹਦੀ ਕੋਈ ਖਬਰ ਨਹੀਂ ਹੈ। ਲਾਸਟ ਟਾਈਮ ਉਹ ਆਪਣੀ ਮਾਸੀ ਦੇ ਘਰੇ ਦੇਖਿਆ ਗਿਆ ਸ਼ਾਮ ਨੂੰ ਪੰਜ ਵਜੇ, ਉੱਥੋਂ ਬੁਲਟ ਲੈ ਕੇ ਗਿਆ, ਬਲੈਕ ਕਲਰ ਦਾ ਬੁਲਟ ਹੈ ਉਹਦੇ ਕੋਲ, ਅਤੇ ਉਹਨੇ ਟੀ ਸ਼ਰਟ ਪਾਈ ਹੋਈ ਹੈ ਰੈੱਡ ਕਲਰ ਦੀ। ਉਹਦੀ ਲੇਟੈਸਟ ਵੀਡੀਓ ਆ ਸਾਡੇ ਕੋਲ। ਹਾਂ, ਮੈਰੂਨ ਜਿਹੇ ਕਲਰ ਦੀ ਪਾਈ ਹੋਈ ਹੈ। ਇਹ ਦੇਖੋ, ਇਹ ਵੀਡੀਓ ਦੇ ਵਿੱਚ ਕੈਪਚਰ ਕੀਤਾ ਉਹਨਾਂ ਨੇ ਸੀਸੀਟੀਵੀ ਕੈਮਰੇਜ਼ ਦੇ ਵਿੱਚ। ਇਹ ਨਿਕਲਦੇ ਤੇ ਉਹਨਾਂ ਦੇ ਘਰੋਂ ਐਂਟਰ ਕਰਦੇ ਹੋਏ ਤੇ ਵਾਪਸੀ ਹੁੰਦੇ ਹੋਏ ਵੀਡੀਓ ਹੈ, ਮਤਲਬ ਕਿ ਰੀਸੈਂਟ ਪੰਜ ਵਜੇ ਤੋਂ ਬਾਅਦ ਸਾਡੇ ਕੋਲ ਉਹਦਾ ਕੋਈ ਅਪਡੇਟ ਨਹੀਂ ਹੈ। ਤਾਂ ਪਲੀਜ਼ ਜਿਹੜਾ ਵੀ ਇਹ ਸਕਰੀਨ ਦੇ ਉੱਪਰ ਨੰਬਰ ਆ ਰਿਹਾ, ਇਹ ਫੋਟੋ ਹੈ ਜੀ ਮੇਰੇ ਬ੍ਰਦਰ ਦੀ। ਸਾਰੀ ਫੈਮਿਲੀ ਪਰੇਸ਼ਾਨ ਆ ਜੀ। ਉਹ ਕਿਤੇ ਵੀ ਹੈਗਾ ਸਾਨੂੰ ਕੰਟੈਕਟ ਕਰੇ। ਕਿਸੇ ਵੀ ਸਕਰੀਨ ਦੇ ਉੱਪਰ ਕਿਸੇ ਨੇ ਵੀ ਦੇਖਿਆ, ਪੂਰਾ ਸਿੱਖੀ ਸਰੂਪ ਦੇ ਵਿੱਚ ਹੈ। ਹੰਸਾਲੀ ਸਾਹਿਬ ਗੁਰਦੁਆਰਾ ਸਾਹਿਬ ਨੂੰ ਉਹ ਬਹੁਤ ਮੰਨਦਾ ਹੈ। ਘਰੋਂ ਇਹੀ ਕਹਿ ਕੇ ਗਿਆ ਸੀ ਵੀ ਮੈਂ ਗੁਰਦੁਆਰਾ ਸਾਹਿਬ ਚੱਲਿਆ ਹਾਂ, ਪਰ ਉੱਥੇ ਪਰਸੋਂ ਦਾ ਆਇਆ ਹੋਇਆ, ਬਾਬਾ ਜੀ ਕਹਿੰਦੇ ਮੁੜ ਕੇ ਸਾਡੇ ਕੋਲ ਨਹੀਂ ਆਇਆ। ਪਲੀਜ਼ ਰਿਕੁਐਸਟ ਆ ਮੇਰੀ ਸਾਰਿਆਂ ਅੱਗੇ, ਜਿਹੜਾ ਵੀ ਸਕਰੀਨ ਦੇ ਉੱਪਰ ਨੰਬਰ ਆ ਰਿਹਾ ਉਹਦੇ ਨਾਲ ਕੰਟੈਕਟ ਕਰੋ। ਕਿਸੇ ਨੂੰ ਵੀ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਇਹਦੇ ਰਿਗਾਰਡਿੰਗ। ਪੂਰੀ ਫੈਮਿਲੀ ਅਪਸੈਟ ਹੈ। Thank you so much.
ਜੇ ਕਿਸੇ ਨੇ ਦੇਖਿਆ ਤਾਂ ਉਹ ਵੀ
ਹਾਂਜੀ, ਕਿਸੇ ਨੇ ਵੀ ਦੇਖਿਆ ਲਾਸਟ ਟਾਈਮ, ਉਹਦੇ ਕੋਲ ਬਲੈਕ ਕਲਰ ਦਾ ਨਿਊ ਬੁਲਟ ਹੈ ਅਤੇ ਚਿੱਟੇ ਕਲ ਚਿੱਟੇ ਰੰਗ ਦਾ ਉਹਨੇ ਪਰਨਾ ਬੰਨਿਆ ਹੋਇਆ, ਮੈਰੂਨ ਜਿਹੇ ਕਲਰ ਦੀ ਟੀ-ਸ਼ਰਟ ਪਾਈ ਹੋਈ ਹੈ।
ਕਿੰਨੀ ਕੁ ਉਮਰ ਦੇ ਨੇ ਉਹਨਾਂ ਦੇ?
ਉਹ ਹੈਗੇ ਨੇ ਸਤਾਸੀ ਦੇ ਬੋਰਨ ਹੈ, ਬੱਤੀ ਤੇਤੀ ਕੁ ਸਾਲ ਉਹਨਾਂ ਦੀ ਉਮਰ ਹੈ। ਪੂਰੀ ਲੰਬੀ ਦਾੜ੍ਹੀ ਰੱਖੀ ਹੋਈ ਹੈ। ਜਿਹੜੀ ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਰੀਸੈਂਟ ਫੋਟੋ ਹੈ ਜੀ ਉਹਨਾਂ ਦੀ।
ਹਾਂ।
ਇਹ ਵਾਲੀ ਰੀਸੈਂਟ ਫੋਟੋ ਹੈ, ਵੈਸੇ ਉਹਨਾਂ ਨੇ ਪਰਨਾ ਬੰਨਿਆ ਹੋਇਆ ਹੈ।
ਉਹ ਮਾਤਾ ਹੁਣੀ ਨੇ ਨਾਲ?
ਹਾਂਜੀ, ਇਹ ਮੇਰੇ ਚਾਚੀ ਨੇ।
ਉਹਨਾਂ ਦੀ ਕੁੜੀ ਹੈ?
ਇਹ ਉਹਨਾਂ ਦੀ ਗੁੜੀਆ ਹੈ, ਚਾਰ ਸਾਲ ਦੀ ਗੁੜੀਆ ਹੈ ਜੀ ਸਿਰਫ। ਸਾਰੀ ਫੈਮਿਲੀ ਪੂਰੀ ਪਰੇਸ਼ਾਨ ਹੈ। ਪਲੀਜ਼ ਕੰਟੈਕਟ ਕਰੋ ਜੇ ਕਿਸੇ ਨੂੰ ਵੀ ਕੁਝ ਵੀ ਪਤਾ ਲੱਗਦਾ ਹੈ। ਹਾਂਜੀ, ਨੰਬਰ ਸਕਰੀਨ ਦੇ ਉੱਪਰ ਮੈਂਸ਼ਨ ਹੈ ਜੀ, ਪਲੀਜ਼ ਉਹਦੇ ਨਾਲ ਕੰਟੈਕਟ ਕਰੋ। ਸਾਨੂੰ ਕੋਈ ਵੀ ਇਨਫੋਰਮੇਸ਼ਨ ਦੱਸੋ। ਪਿੰਡ ਬਾਰਨ ਤੋਂ ਹੈ। ਹਾਂਜੀ, ਰਾਜਵਿੰਦਰ ਉਹਦਾ ਨਾਮ ਹੈ।